ਮੌਨਸੂਨ ਨੇ ਆਖਰਕਾਰ ਚੰਡੀਗੜ੍ਹ, ਪੰਜਾਬ ਅਤੇ ਹਰਿਆਣਾ ਦੇ ਵਿੱਚ ਦਸਤਕ ਦੇ ਦਿੱਤੀ ਹੈ। ਮੰਗਲਵਾਰ ਨੂੰ ਦੱਖਣ ਪੱਛਮੀ ਮੌਨਸੂਨ ਇਹਨਾਂ ਰਾਜਾਂ ਦੇ ਕੁਝ ਹਿੱਸਿਆਂ ਦੇ ਵਿੱਚ ਪਹੁੰਚ ਗਿਆ ਤੇ ਇਸ ਦੇ ਨਾਲ ਹੀ ਮੌਸਮ ਨੇ ਕਰਵਟ ਲੈ ਲਈ ਹੈ। 17 ਸੈਕਟਰ, ਸੁਖਨਾ ਲੇਕ ਝੀਲ, ਰੋਜ਼ ਗਾਰਡਨ, ਚੰਡੀਗੜ੍ਹ ਦੇ ਪੀਜੀਆਈ ਸਮੇਤ ਕਈ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਜਿਹੜੀ ਉਹ ਦਰਜ ਕੀਤੀ ਗਈ। ਇਸ ਦੇ ਨਾਲ ਹੀ ਤਾਪਮਾਨ ਦੇ ਵਿੱਚ ਗਿਰਾਵਟ ਆਈ ਤੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਮੌਸਮ ਵਿਭਾਗ ਦੇ ਅਨੁਸਾਰ ਇਹਨਾਂ ਰਾਜਾਂ ਦੇ ਵਿੱਚ 25 ਤੋਂ 30 ਜੂਨ ਤੱਕ ਵਿਚਕਾਰ ਮੀਂਹ ਦੀਆਂ ਗਤੀਵਿਧੀਆਂ ਤੇਜ਼ ਰਹਿਣਗੀਆਂ ਤੇ 28 ਤੋਂ 29 ਅਤੇ 30 ਜੂਨ ਨੂੰ ਹਲਕੀ ਤੋਂ ਦਰਮਿਆਨ ਬਾਰਿਸ਼ ਦੇ ਨਾਲ ਗਰਜ ਤੇ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਹੈ, ਜਦਕਿ 26 ਤੇ 27 ਜੂਨ ਨੂੰ ਰੁਕ-ਰੁਕ ਕੇ ਬਾਰਿਸ਼ ਹੋ ਸਕਦੀ ਹੈ ਤੇ 27 ਅਤੇ 30 ਜੂਨ ਦੇ ਵਿਚਕਾਰ ਕੁਝ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਦੀ ਚੇਤਾਵਨੀ ਜਿਹੜੀ ਉਹ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਨੇ 26 ਜੂਨ ਨੂੰ ਪੰਜਾਬ ਅਤੇ ਹਰਿਆਣਾ ਦੇ ਕੁਝ ਹਿੱਸਿਆਂ ਦੇ ਵਿੱਚ ਬਹੁਤ ਹੀ ਭਾਰੀ ਬਾਰਿਸ਼ ਦੀ ਭਵਿੱਖਬਾਣੀ ਕੀਤੀ ਹੈ। ਫਿਲਹਾਲ ਪ੍ਰਸ਼ਾਸਨ ਨੂੰ ਸੁਚੇਤ ਰਹਿਣ ਦੀ ਸਲਾਹ ਜਿਹੜੀ ਉਹ ਦਿੱਤੀ ਗਈ ਹੈ ਤੇ ਆਮ ਲੋਕਾਂ ਨੂੰ ਮੌਸਮ ਦੀਆਂ ਚੇਤਾਵਨੀਆਂ ਨੂੰ ਗੰਭੀਰਤਾ ਦੇ ਨਾਲ ਲੈਣ ਦੀ ਅਪੀਲ ਕੀਤੀ ਗਈ ਹੈ। ਮੌਸਮ ਨੇ ਹੁਣ ਕਰਵਟ ਲੈ ਲਈ ਹੈ ਤੇ ਅੱਜ ਤੋਂ ਲੈ ਕੇ 30 ਤਰੀਕ ਤੱਕ ਜਿਹੜਾ ਕਿਹਾ ਗਿਆ ਹੈ ਕਿ ਭਾਰੀ ਬਾਰਿਸ਼ ਦੀ ਚੇਤਾਵਨੀ ਜਿਹੜੀ ਹੈ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਦੇ ਵਿੱਚ ਜਾਰੀ ਕਰ ਦਿੱਤੀ ਗਈ ਹੈ। ਉੱਥੇ ਹੀ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸਾਡੇ ਨਾਲ ਅਰਵਿੰਦ ਸਿੰਘ ਜੁੜ ਚੁੱਕੇ ਨੇ। ਅਰਵਿੰਦ ਸਿੰਘ, ਮੌਸਮ ਵਿਭਾਗ ਨੂੰ ਲੈ ਕੇ ਕੀ ਕੁਝ ਜਾਣਕਾਰੀ ਹੈ ਔਰ ਲੁਧਿਆਣਾ ਦੇ ਵਿੱਚ ਕੀ ਹਾਲਾਤ ਨੇ ਮੌਸਮ ਨੂੰ ਲੈ ਕੇ?
ਬਿਲਕੁਲ ਮਨਪ੍ਰੀਤ ਜੀ, ਲੁਧਿਆਣਾ ਵਿੱਚ ਬੱਦਲ ਪੂਰੇ ਛਾਏ ਹੋਏ ਨੇ। ਹਾਲਾਂਕਿ ਅਜੇ ਛੁੱਟ-ਪੁੱਟ ਮੀਂਹ ਪੈ ਰਿਹਾ, ਮੀਂਹ ਪੂਰੀ ਤਰ੍ਹਾਂ ਨਹੀਂ ਪੈ ਰਿਹਾ, ਹਲਕਾ ਹਲਕਾ ਮੀਂਹ ਕਦੇ ਪੈਂਦਾ ਹੈ, ਕਦੇ ਰੁਕ ਜਾਂਦਾ ਹੈ। ਲੁਧਿਆਣਾ ਮੌਸਮ ਵਿਭਾਗ ਨੇ ਕਿਹਾ 30 ਜੂਨ ਤੱਕ ਇੱਕ ਬਰਸਾਤ ਹੋ ਸਕਦੀ ਹੈ ਤੇ ਭਾਰੀ ਬਰਸਾਤ ਹੋ ਸਕਦੀ, ਜਿਨ੍ਹਾਂ ਨੂੰ ਲੈ ਕੇ ਉਹਨਾਂ ਨੇ ਰੈੱਡ ਅਲਰਟ ਵੀ ਜਾਰੀ ਕੀਤਾ।
ਜੀ।
ਤੇ ਕਾਰਪੋਰੇਸ਼ਨ ਜਿਹੜਾ ਲੁਧਿਆਣਾ ਦਾ, ਉਹ ਵੀ ਹੁਣ ਸਫਾਈ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਿੰਨੇ ਵੀ ਨਾਲੇ ਨੇ ਜਾਂ ਡਰੇਨੇਜ ਪੁਆਇੰਟ ਨੇ, ਉਹ ਸਫਾਈ ਕੀਤੀ ਜਾ ਰਹੀ ਹੈ।
ਅਰਵਿੰਦ, ਭਾਰੀ ਬਾਰਿਸ਼ ਦਾ ਅਲਰਟ ਕੀਤਾ ਗਿਆ ਮੌਸਮ ਵਿਭਾਗ ਦੇ ਵੱਲੋਂ ਤੇ ਉੱਥੇ ਹੀ ਕੀ ਕੁਝ ਇੰਤਜ਼ਾਮ ਜਿਹੜੇ ਨੇ ਲੁਧਿਆਣਾ ਦੇ ਵਿੱਚ ਕੀਤੇ ਗਏ ਨੇ?
ਬਿਲਕੁਲ ਜੀ, ਇੰਤਜ਼ਾਮ ਤਾਂ ਜਿੰਨੇ ਵੀ ਡਰੇਨੇਜ ਪੁਆਇੰਟ ਨੇ, ਜਿੱਥੋਂ ਪਾਣੀ ਨਿਕਲਦਾ ਹੈ, ਆਊਟਲੈਟ ਹੈ, ਉਹ ਸਭ ਸਫਾਈ ਹੋ ਰਹੀ ਹੈ। ਹੁਣ ਨਗਰ ਨਿਗਮ ਦੇ ਜਿੰਨੇ ਵੀ ਕਰਮਚਾਰੀ ਨੇ, ਉਹ ਇੱਕ ਬੁੱਢਾ ਦਰਿਆ ਹੈ, ਬੁੱਢੇ ਦਰਿਆ ਦੀ ਵੀ ਉਹਨਾਂ ਨੇ ਸਫਾਈ ਸ਼ੁਰੂ ਕਰ ਦਿੱਤੀ ਗਈ ਹੈ। ਤੇ ਜਿੰਨਾ ਵੀ ਬਰਸਾਤ ਦਾ ਇਹਨਾਂ ਨੇ ਹੈਵੀ ਅਲਰਟ ਦਿੱਤਾ ਹੈ ਕਿ 30 ਜੂਨ ਤੱਕ ਬਰਸਾਤ ਪੂਰੀ ਜੋਰਾਂ ਸ਼ੋਰਾਂ ਉਫਾਨ ਨਾਲ ਆ ਸਕਦੀ ਹੈ। ਇਸ ਕਰਕੇ ਉਹਨਾਂ ਨੇ ਲੁਧਿਆਣਾ ਵਾਸੀਆਂ ਨੂੰ ਇਹ ਵੀ ਕਿਹਾ ਹੈ ਕਿ ਤੁਸੀਂ ਵੀ ਨੇੜੇ ਤੇੜੇ ਗੰਦਾ ਪਾਣੀ ਨਾ ਇਕੱਠਾ ਹੋਣ ਦਿਓ, ਕਿਉਂਕਿ ਬਰਸਾਤ ਨਾਲ ਡੇਂਗੂ ਦੀ ਵੀ ਪ੍ਰੋਬਲਮ ਆ ਜਾਂਦੀ ਹੈ, ਜਦੋਂ ਮੱਛਰ ਆ ਜਾਂਦੇ ਨੇ ਤੇ ਕਿਤੇ ਕੋਈ ਬਿਮਾਰੀ ਦੀ ਵੀ ਸਮੱਸਿਆ ਆ ਜਾਂਦੀ ਹੈ।
ਇਸ ਦੇ ਨਾਲ ਹੀ ਹਲਕੀ ਬਾਰਿਸ਼ ਜਿਹੜੀ ਅੱਜ ਹੋ ਰਹੀ ਹੈ ਤੇ ਉੱਥੇ ਹੀ ਕੁਝ ਦਿਨਾਂ ਬਾਅਦ ਜਿਹੜੀ ਭਾਰੀ ਮੀਂਹ ਦੀ ਸੰਭਾਵਨਾ ਬਣ ਸਕਦੀ ਹੈ ਪੰਜਾਬ ਦੇ ਵਿੱਚ, ਤੇ ਇਸ ਦੇ ਨਾਲ ਹੀ ਥੋੜੀ ਗਰਮੀ ਤੋਂ ਰਾਹਤ ਤਾਂ ਲੋਕਾਂ ਨੂੰ ਮਿਲੀ ਹੈ।
ਬਿਲਕੁਲ ਮਨਪ੍ਰੀਤ ਜੀ, ਜਿਹੜੀ ਲੁਧਿਆਣੇ ਦੀ ਅਸੀਂ ਗੱਲ ਕਰੀਏ ਤੇ ਲੁਧਿਆਣੇ ਦੀ ਅੱਜ ਦੇਰ ਰਾਤ ਤੋਂ ਹੀ ਰੁਕ ਰੁਕ ਕੇ ਬਰਸਾਤ ਹੋ ਰਹੀ ਹੈ। ਹਾਲਾਂਕਿ ਲੁਧਿਆਣੇ 'ਚ ਇਸ ਟਾਈਮ ਬੱਦਲਵਾਰੀ ਪੂਰੀ ਹੈ, ਲਾਈਟ ਵੀ ਘੱਟ ਹੈ ਕਿਉਂਕਿ ਘਨੇ ਬੱਦਲ ਛਾਏ ਨੇ। ਕਿਸੇ ਵਕਤ ਵੀ ਬਾਰਿਸ਼ ਮਤਲਬ ਭਾਰੀ ਬਰਸਾਤ ਹੋ ਸਕਦੀ ਹੈ, ਲੇਕਿਨ ਹਲਕੀ ਹਲਕੀ ਜਿਹੜੀ ਬਰਸਾਤ ਹੈ ਉਹ ਹਜੇ ਵੀ ਹੋ ਰਹੀ ਹੈ। ਤੇ ਦੂਸਰਾ, ਮੌਸਮ ਵਿਭਾਗ ਨੇ ਫਿਰ ਇੱਕ ਗੱਲ ਕਹੀ ਹੈ ਕਿ ਤੁਸੀਂ ਬਚ ਕੇ ਰਹੋ ਕਿਉਂਕਿ ਹੈਵੀ ਬਰਸਾਤ ਵੀ ਹੋ ਸਕਦੀ ਹੈ।
ਜੀ,
ਮੌਸਮ ਵਿਭਾਗ ਨੇ 30 ਜੂਨ ਤੱਕ ਹਾਈ ਅਲਰਟ ਤੇ ਰੱਖਿਆ ਹੈ ਲੁਧਿਆਣਾ।
ਹੈਵੀ ਅਲਰਟ ਰੱਖਿਆ ਗਿਆ ਪੰਜਾਬ ਦੇ ਵਿੱਚ ਵੀ, ਪਰ ਗਰਮੀਆਂ ਦੇ ਦਿਨ ਚੱਲ ਰਹੇ ਨੇ, ਉੱਥੇ ਬੱਚਿਆਂ ਨੂੰ ਛੁੱਟੀਆਂ ਪਈਆਂ ਨੇ, ਬੱਚੇ ਹਿਮਾਚਲ ਜਾ ਰਹੇ ਨੇ, ਉੱਥੇ ਵੀ ਲੈਂਡਸਲਾਈਡ ਜਿਹੜੀ ਉਹ ਲਗਾਤਾਰ ਹੋ ਰਹੀ ਹੈ ਬਾਰਿਸ਼ਾਂ ਦੇ ਕਾਰਨ, ਤੇ ਉੱਥੇ ਕਿਤੇ ਨਾ ਕਿਤੇ ਖਤਰਾ ਤਾਂ ਹਰ ਜਗ੍ਹਾ ਬਣਿਆ ਹੈ।
ਬਿਲਕੁਲ ਜੀ, ਹਰ ਜਗ੍ਹਾ ਖਤਰਾ ਬਣਿਆ ਹੈ। ਹੁਣੇ ਪਿਛਲੀ ਕੁਝ ਦਿਨਾਂ ਦੀ ਗੱਲ ਕਰੀਏ ਤੇ ਲੈਂਡਸਲਾਈਡ ਹੋਈ ਹਿਮਾਚਲ 'ਚ ਹੋਈ ਵੀ ਹੈ ਤੇ ਹਿਮਾਚਲ 'ਚ ਵੀ ਆਮ ਜਿਹੜੇ ਯਾਤਰੀ ਨੇ ਉਹਨਾਂ ਨੂੰ ਹਾਈ ਅਲਰਟ ਤੇ ਦੱਸਿਆ ਹੋਇਆ ਹੈ ਕਿ ਧਿਆਨ ਨਾਲ ਜਾਓ, ਜ਼ਿਆਦਾ ਬਰਸਾਤ ਇੱਥੇ ਹੈਵੀ ਹੁੰਦੀ ਹੈ ਤੇ ਲੈਂਡ ਸਲਾਈਡ ਤੇ ਬੱਦਲ ਵੀ ਫਟ ਸਕਦੇ ਨੇ। ਇਸ ਲਈ ਉਹਨਾਂ ਨੇ, ਕਿਉਂਕਿ ਮਨੀਕਰਨ ਸਾਹਿਬ ਪਤਾ ਲੱਗਾ ਬੱਦਲ ਫਟੇ ਨੇ, ਜਿਸ ਕਰਕੇ ਉੱਥੇ ਜਿਹੜੇ ਦਰਿਆ ਨੇ ਉਹਨਾਂ 'ਚ ਉਫਾਨ ਆਇਆ ਹੋਇਆ ਤੇ ਜਿਹੜੇ ਨੇੜੇ ਤੇੜੇ ਮਨੀਕਰਨ ਸਾਹਿਬ ਦੇ ਰਹਿੰਦੇ ਨੇ ਉਹਨਾਂ ਨੂੰ ਹਾਈ ਅਲਰਟ ਤੇ ਰੱਖਿਆ ਗਿਆ ਕਿ ਆਪਣੀ ਸੁਰੱਖਿਆ ਤੁਸੀਂ ਸਹਿਮ ਕਰੋ ਤੇ ਏਦਾਂ ਦੀ ਜ਼ਰੂਰੀ ਕੰਮ ਨਾ ਹੋਵੇ ਤੇ ਬਾਹਰ ਜਾਓ ਨਾ, ਗੱਡੀਆਂ ਲੈ ਕੇ ਜਾਓ ਨਾ ਪਹਾੜਾਂ ਤੇ।
ਅਰਵਿੰਦ, ਪਿਛਲੇ ਸਾਲ ਦੀ ਗੱਲ ਕਰੀਏ ਤਾਂ ਸੜਕਾਂ ਦੇ ਵਿੱਚ ਭਾਰੀ ਮੀਂਹ ਕਾਰਨ ਜਿਹੜਾ ਪਾੜ ਪੈ ਜਾਂਦੇ ਸੀਗੇ, ਤੇ ਉੱਥੇ ਹੁਣ ਕੀ ਕੁਝ ਇੰਤਜ਼ਾਮ ਜਿਹੜੇ ਨੇ ਕੀਤੇ ਗਏ ਨੇ?
ਬਿਲਕੁਲ ਜੀ, ਹੁਣ ਇਸ ਵਾਰ ਅਗਰ ਲੁਧਿਆਣਾ ਦੀ ਗੱਲ ਕਰੀਏ ਤੇ ਲੁਧਿਆਣਾ 'ਚ ਹੁਣੇ ਬਾਈ ਇਲੈਕਸ਼ਨ ਹੋਏ ਨੇ। ਬਾਈ ਇਲੈਕਸ਼ਨ ਤੋਂ ਬਾਅਦ ਹੁਣ ਜਿਹੜਾ ਇੱਥੇ ਜਿਹੜਾ ਕੰਮ ਨਗਰ ਨਿਗਮ ਬਰਸਾਤਾਂ ਨੂੰ ਲੈ ਕੇ ਸਫਾਈ ਦਾ, ਉਹ ਸਫਾਈ ਵੀ ਕਰ ਰਿਹਾ ਹੈ ਤੇ ਨੇੜੇ ਤੇੜੇ ਕਿਤੇ ਕੋਈ ਜਿੱਥੇ ਟੋਇਆ ਹੈ ਉਹ ਟੋਇਆ ਵੀ ਭਰਿਆ ਜਾ ਰਿਹਾ ਹੈ ਕਿ ਕਿਤੇ ਪਾਣੀ ਨਾ ਖੜਾ ਹੋਵੇ। ਪਾਣੀ ਖੜੇ ਹੋਣ ਤੋਂ ਬਾਅਦ ਜ਼ਮੀਨ 'ਚ ਪਾਣੀ ਰਚ ਜਾਂਦਾ ਸੀ ਤੇ ਜ਼ਮੀਨ ਬੈਠ ਜਾਂਦੀ ਸੀ।
ਜੀ
ਖਾਸ ਕਰ ਰੋਡਾਂ ਦੀ ਗੱਲ ਕਰੀਏ ਕਿ ਲੁਧਿਆਣੇ 'ਚ 3-4 ਪ੍ਰਕਰਨ ਇੱਦਾਂ ਦੇ ਹੋਏ ਨੇ ਕਿ ਰੋਡ ਧਸੇ ਨੇ। ਇਸ ਕਰਕੇ ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਕਿ ਹੁਣ ਕਿਤੇ ਪਾਣੀ ਨਾ ਖੜਾ ਹੋਵੇ ਤੇ ਕਲੀਨਿੰਗ ਕੀਤੀ ਜਾਵੇ ਤੇ ਪਾਣੀ ਜਿਵੇਂ ਬਰਸਾਤ ਹੁੰਦੀ ਹੈ ਤੇ ਪਾਣੀ ਪੂਰਾ ਰੋਡ ਤੋਂ ਕਲੀਅਰ ਹੋ ਜਾਵੇ ਜੀ।
ਜੀ ਅਰਵਿੰਦ, ਵਧੇਰੇ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ। ਬਾਅਦ ਭਾਰੀ ਮੀਂਹ ਦੀ ਅਲਰਟ ਜਿਹੜਾ ਜਾਰੀ ਕੀਤਾ ਗਿਆ।